ਸ਼੍ਰੋਮਣੀ ਅਕਾਲੀ ਦਲ ਦੀ ਅੱਜ ਕੋਰ ਕਮੇਟੀ ਅੱਜ ਦੀ ਮੀਟਿੰਗ ਹੋਈ ਸੀ, ਜਿੱਥੇ ਸਾਰੀ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ, ਕਿਵੇਂ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ, ਆ ਕਿਵੇਂ ਪੁਲਿਸ ਨੂੰ ਵਰਤ ਕੇ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਹੈ, ਆਪਣੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਨ ਤੇ ਲੱਗੀ ਹੈ। ਇਹ ਮੈਂ ਦੱਸਣਾ ਚਾਹਣਾ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ, ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ, ਗੈਂਗਸਟਰਾਂ ਦੇ ਖਿਲਾਫ, ਡਰੱਗ ਦੇ ਖਿਲਾਫ ਲੜਾਈ ਲੜਨਾ, ਉਹ ਸਹੀ ਮਾਇਨੇ ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ। ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ, ਜਿਹਨੂੰ ਫੜਨਾ ਚਾਹੁੰਦਾ ਉਹਨੂੰ ਫੜ ਲੈਂਦੇ ਆ। ਆਹ ਮਾਹੌਲ ਜਿਹੜਾ ਬਣ ਗਿਆ, ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ। ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਸ ਦਾ ਕੇਸ ਝੂਠਾ ਪਾਇਆ, ਜਦੋਂ ਡਰੱਗਸ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ, ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ, ਨਾਲ ਉਹਨਾਂ ਦੇ ਡਿਸਪ੍ਰੋਪੋਰਸ਼ਨ, ਉਹ ਵੀ ਫਰਜ਼ੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ। ਫਿਰ ਇਹਨਾਂ ਕੀ ਕਰਦੇ ਆ? ਫਿਰ ਜਾਣ ਕੇ ਕੋਰਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ, ਤਰੀਕਾਂ ਲੈ ਲੈ ਕੇ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ। ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ, ਉਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਪਿਛਲੇ ਕਈ ਮਹੀਨਿਆਂ ਤੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਅਕਾਲੀ ਵਰਕਰਾਂ ਜੋਸ਼ ਆ ਗਿਆ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੇ ਗੜ੍ਹ 'ਚ ਜਾ ਕੇ ਇਹਨਾਂ ਨੂੰ ਭਜਾਇਆ ਹੈ। ਤੋਂ ਹੁਣ ਘਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ। ਹੁਣ ਜਿਹੜਾ ਇਹਨਾਂ ਨੇ ਸਰੂਪ, ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ? ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ, ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ। ਤੁਸੀਂ ਦੇਖ ਲਓ, ਪਿਛਲੇ ਦਿਨ ਜਿਹੜੀ ਐਸਆਈਟੀ ਬਣਾਈ ਹੈ, ਪਹਿਲੇ ਜਿਹੜੇ ਅਫਸਰ ਐਸਆਈਟੀ ਚ ਬਣਾਏ ਹੈ, ਉਹ ਅਫਸਰ ਹੈ ਕੋਈ ਛੇ ਮਹੀਨੇ ਜੇਲ੍ਹ ਕੱਟ ਕੇ ਆਏ, ਕੋਈ ਸਸਪੈਂਡ ਹੋਏ, ਕੋਈ ਕਰਪਟ, ਉਹ ਅਫਸਰ ਚੁਣੇ ਹੈ। ਉਹੀ ਅਫਸਰ ਵਿਕਰਮ, ਉਹੀ ਅਫਸਰ ਪੁਰਾਣੇ ਜਿੱਥੇ ਜਿੱਥੇ ਆ ਕਹਿੰਦੇ ਆ ਆ ਇਹਨਾਂ ਦੇ ਹਿੱਟਮੈਨ ਹੈ, ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ। ਆਹ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ, ਜੋ ਕਹੀ ਜਾਓਗੇ ਅਸੀਂ ਕਰੀ ਜਾਵਾਂਗੇ। ਹੁਣ ਉਹਨਾਂ ਨੇ ਆ ਸਰੂਪ ਮਹਾਰਾਜ, ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ। ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਫੜਨਾ। ਤੁਸੀਂ ਦੇਖ ਲਓ ਕਿੰਨੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਹੁਣ ਐਸਆਈਟੀ ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ, ਤੁਸੀਂ ਦੇਖ ਲਓ, ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਐਂਡ ਐਸੋਸੀਏਟਸ ਜਿਹੜੇ ਸੀਏ ਹੈ, ਵਕੀਲ ਹੈ ਲੁਧਿਆਣੇ ਵਿੱਚ, ਉਹਨਾਂ ਦੇ ਘਰੇ, ਉਹਨਾਂ ਦੇ ਦਫ਼ਤਰ 'ਚ ਰੇਡ ਮਾਰੀ। ਉਹ ਜਿਹੜੇ ਸੀਏ ਇਕੱਲੇ ਮੇਰੇ ਨਹੀਂ ਹੈ, ਬਹੁਤ ਲੋਕਾਂ ਦੇ ਲਾਇਰ ਹੈਗੇ, ਵਕੀਲ ਹੈ, ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ, ਉਹਨਾਂ ਦੇ ਰੇਡ ਮਾਰੀ। ਉਹਨਾਂ ਦਾ ਕੀ ਐਸਜੀਪੀਸੀ ਨਾਲ ਤਲਕ ਹੈ? ਉਹਨਾਂ ਦਾ ਕੋਈ ਤਲਕ ਹੀ ਨਹੀਂ। ਉੱਥੇ ਗਏ, ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉੱਥੇ ਚੱਕ ਲਏ, ਹੋਰ ਕੋਈ ਦੇਖਿਆ ਨਹੀਂ। ਮੇਰਾ ਜੋ ਅਕਾਊਂਟ ਸੀ ਬੈਲੈਂਸ ਸ਼ੀਟ ਚੱਕ ਲਏ। ਉਹਦੇ ਬਾਅਦ ਇੱਕ ਹੋਰ ਬਠਿੰਡੇ ਸੀ ਇਹ ਜਿਹੜਾ ਸਾਡਾ ਪੁਰਾਣਾ ਦਸ ਸਾਲ ਪਹਿਲੇ ਉਹ ਸੀਗਾ, ਹੁਣ ਹੈ ਹੀ ਨਹੀਂ ਸਾਡਾ, ਉਹਦੇ ਹੀ ਦਫ਼ਤਰ ਕਿਸੇ ਉਹਨੂੰ ਲੈ ਕੇ ਕੋਹਲੀ ਨੂੰ ਵਰਤ ਕੇ, ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ, ਤੇ ਹੁਣ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲਏ। ਤੋ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ ਡੀਜੀਪੀ ਕੋਲ ਜਾਂਦੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ, ਸਿੱਧੇ ਦਿਓ, ਮਰਦਾਂ ਵਾਂਗੂ ਪਰਚਾ ਦਿਓ। ਐ ਨਹੀਂ ਹੈ ਕਿ ਲੁਕੋ ਲੁਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ, ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ, ਉਹਨਾਂ ਤੋਂ ਝੂਠੇ ਬਿਆਨ ਦੇ ਕੇ। ਅਸੀਂ ਸਮੁੱਚੀ ਕੋਰ ਕਮੇਟੀ ਅੱਜ ਡੀਜੀਪੀ ਸਾਹਮਣੇ ਪੇਸ਼ ਹੋਈ। ਅਸੀਂ ਸਾਰੇ ਆਪਣੇ ਅਕਾਊਂਟ, ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਹਾਂ, ਜਿਹਦਾ ਜੋ ਚੈੱਕ ਕਰਨਾ ਹੈ ਕਰ ਲਓ, ਸਾਨੂੰ ਕੋਈ ਡਰ ਨਹੀਂ।
ਤੁਸੀਂ ਗ੍ਰਿਫਤਾਰੀ ਦਾ ਵੀ ਆਫਰ ਦਿੱਤਾ ਜੀ ਅੱਜ?
ਤੇ ਅਸੀਂ ਕਿਹਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਐਵੇਂ ਹੀ ਲੋਕਾਂ ਨੂੰ ਚੱਕੀ ਜਾਂਦੇ ਹੋ, ਮੇਰੇ ਜਿਹੜੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ। ਮੈਂ ਕਿਹਾ ਜੇ ਹਿੰਮਤ ਆ ਤੇ ਮੇਰੇ ਤੇ ਪਰਚਾ ਦਿਓ, ਦਿਓ ਪਰਚਾ ਮੇਰੇ ਤੇ, ਲਿਓ ਸਰਚ ਵਾਰੰਟ। ਮੈਂ ਕੋਈ ਭੱਜਿਆ? ਤੁਸੀਂ ਆਪ ਹੀ ਕਿਹਾ ਸੀ ਸੁੱਖ ਵਿਲਾਸ ਢਾਉਂਗੇ, ਪੰਜ ਸਾਲ ਹੋ ਗਿਆ, ਕਿਉਂ ਨਹੀਂ ਢਾਇਆ? ਹੁਣ ਮੇਰਾ ਸਾਰਾ ਕੁਝ ਲੀਗਲ ਹੈ। ਬੱਸਾਂ ਕਹਿੰਦੇ ਸੀ ਆ ਜਿਹੜਾ ਮਤ ਆ ਸੋਚਦੇ ਕਿ ਡਰਾ ਡਰਾ ਲਾਂਗੇ। ਸ਼੍ਰੋਮਣੀ ਅਕਾਲੀ ਦਲ ਕੋਈ ਡਰਨ ਵਾਲੀ ਪਾਰਟੀ ਨਹੀਂ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬਾਦਲ ਸਾਹਿਬ ਝੁਕੇ ਨਾ ਡਰੇ, ਭਾਵੇਂ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਤੇ ਮੈਂ ਕੇਜਰੀਵਾਲ ਨੂੰ ਕਹਿ ਦੇਣਾ ਚਾਹਣਾ ਕਿ ਜੇ ਹਿੰਮਤ ਆ ਤਾਂ ਸਿੱਧਾ ਆ, ਆ ਮੈਦਾਨ ਦੇ ਵਿੱਚ, ਐਵੇਂ ਪੁਲਿਸ ਨੂੰ ਵਰਤ ਕੇ ਉਹਨਾਂ ਨੂੰ ਉਹਨਾਂ ਤੋਂ ਆਪਣੇ ਹਥਿਆਰ ਬਣਾ ਕੇ ਉਹਨਾਂ ਨੂੰ ਝੂਠੇ ਲੋਕਾਂ ਦੀ ਕਾਨੂੰਨ ਦੀ ਧੱਜੀਆਂ ਉਡਾ ਕੇ ਤੁਸੀਂ ਆਮ ਲੋਕਾਂ ਨੂੰ ਤੰਗ ਕਰਨ ਦੀ ਲੋੜ ਨਹੀਂ ਹੈ। ਜੇ ਕਰਨਾ ਤੇ ਆਓ, ਸਿੱਧੇ ਆਓ। ਤੇ ਇਸ ਕਰਕੇ ਮੈਂ ਡੀਜੀਪੀ ਸਾਹਿਬ ਨੂੰ ਅਸੀਂ ਕਿਹਾ, ਜੇ ਇਹਨਾਂ ਨੇ ਕੋਈ ਗਲਤ ਕੀਤਾ ਫਿਰ ਸ਼੍ਰੋਮਣੀ ਅਕਾਲੀ ਦਲ ਸੜਕਾਂ ਤੇ ਵੀ ਆਊਗੀ, ਅਸੀਂ ਘੇਰਾ ਕਰਾਂਗੇ, ਭਾਵੇਂ ਜਿੰਨੇ ਮਰਜ਼ੀ ਪਰਚੇ ਦੇ ਦਿਓ, ਅਸੀਂ ਪਰਵਾਹ ਨਹੀਂ ਕਰਾਂਗੇ।
ਡੀਜੀਪੀ ਸਾਹਿਬ ਨੇ ਕੀ ਕਿਹਾ ਜੀ ਅੱਗੋਂ?
ਮੈਂ ਉਹਨਾਂ ਨੂੰ ਕਹਿ ਕੇ ਆ ਗਿਆ, ਸਿੱਧੀ ਵਾਰਨਿੰਗ ਦੇ ਕੇ ਆ ਗਿਆ ਕਿ ਹੁਣ ਤੁਹਾਡੇ ਤੇ ਹੈ, ਜੇ ਪੰਜਾਬ ਵਿੱਚ ਤੁਸੀਂ ਗੁੰਡਾਗਰਦੀ ਦਾ ਰਾਜ ਰੱਖਿਆ, ਜੇ ਇਹਨਾਂ ਦੀ ਗੁੰਡਾਗਰਦੀ ਨਹੀਂ ਅਸੀਂ ਚੱਲਣ ਦੇਣੀ। ਪੰਜਾਬ ਪੁਲਿਸ ਨੂੰ ਵਰਤ ਕੇ ਆ ਗੁੰਡਾਗਰਦੀ ਕਰਨਗੇ, ਫਿਰ ਸਾਡੇ ਕੋਲ ਵੀ ਮਰਜ਼ੀ ਬੜੇ ਹੈ, ਅਸੀਂ ਜੋ ਮਰਜ਼ੀ ਜੇਲ੍ਹਾਂ ਜਾਣਾ ਪਏ, ਕਿਤੇ ਮਰਜ਼ੀ, ਫਿਰ ਤਾਂ ਸੜਕਾਂ ਸਾਰੀਆਂ ਜਾਮ ਹੋਣਗੀਆਂ। ਫਿਰ ਇਹਨਾਂ ਦੇ ਸਾਰੇ ਅਫਸਰਾਂ ਨੂੰ ਅਸੀਂ ਘਰੋਂ ਨਹੀਂ ਨਿਕਲਣ ਦੇਵਾਂਗੇ।
ਅੱਜ ਸੁਪਰੀਮ ਕੋਰਟ ਨੂੰ
ਗੈਂਸਟਰ ਧਮਕੀਆਂ ਦਿੰਦੇ ਗੈਂਗਸਟਰ।
ਤੇ ਹੁਣ ਜਿਹੜਾ ਕੰਮ ਪੁਲਿਸ ਦਾ ਗੈਂਗਸਟਰ ਫੜਨਾ ਹੈ, ਡਰੱਗਸ ਨੂੰ ਰੋਕਣਾ ਹੈ, ਉਹ ਤਾਂ ਕਰ ਨਹੀਂ ਰਹੇ।
ਟਿੱਪਣੀ ਕੀਤੀ ਹੈ।
ਇੱਕੋ ਕੰਮ ਹੈ ਇਹਨਾਂ ਦੇ ਵੈਬ ਤੇ ਹੋਰ ਪਤਾ ਨਹੀਂ ਹੈ ਜੇ ਬੰਦੇ ਦਿੱਲੀ ਬੈਠੇ ਹੈ ਜਿਹੜੇ ਰੋਜ਼ ਟੈਲੀਫੋਨ ਕਰ ਕਰਕੇ ਇਹਨੂੰ ਫੜ ਲਓ, ਇਹਨੂੰ ਫੜ ਲਓ, ਆਹ ਵਰਕਰ ਨੂੰ ਫੜ ਲਓ ਅਕਾਲੀ ਦਲ ਦੇ।
ਸਰ, ਪੰਜਾਬ ਕੇਸਰੀ ਤੇ ਫਿਰ ਰੇਡ ਕੀਤੀ ਗਈ ਹੈ।
ਕੀ
ਪੰਜਾਬ ਕੇਸਰੀ ਤੇ ਫਿਰ ਅੱਜ ਰੇਡ ਕੀਤੀ ਗਈ।
ਮੈਂ ਉਹੀ ਕਹਿਣਾ ਹੈ, ਜਿਹੜਾ ਸੋਚਦੇ ਆ ਕਿ ਜਿਹੜਾ ਜਿਹੜਾ ਇਹਨਾਂ ਦੇ ਅਹ, ਥੱਲੇ ਨਹੀਂ ਲੱਗਦਾ ਉਹਨਾਂ ਨੂੰ ਅਸੀਂ ਪੂਰਾ ਜ਼ੋਰ ਲਾ ਕੇ ਅਸੀਂ ਉਹਨਾਂ ਨੂੰ ਪੁਲਿਸ ਵਰਤਾਂਗੇ। ਮੈਂ ਕਿਹਾ ਭਾਵੇਂ ਵਿਜੀਲੈਂਸ ਵਰਤ ਲਓ, ਕੁਛ ਮਰਜ਼ੀ ਕਰ ਲਓ, ਪਰ ਜੇ ਤੁਸੀਂ ਤੁਸੀਂ ਅਕਾਲੀ ਦਲ ਨਾਲ ਤੁਸੀਂ ਜੇ ਲਾਓਗੇ ਪੰਗਾ, ਫਿਰ ਫਿਰ ਆ ਲੜਾਈ ਜੇ ਅੱਜ ਸ਼ੁਰੂ ਕਰਨੀ ਆ ਫਿਰ ਚੱਜ ਨਾ ਕਰਿਓ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈ।
डी जी ਪੀ पक्का चाहिए पंजाब को। आज मैं धन्यवादी हूँ, I want to thank the Honourable Supreme Court कि आज ऑनरेबल सुप्रीम कोर्ट ने भी कहा है कि कुछ स्टेट ऐसे हैं जहां डी जी पी लगा है और वो पंजाब है, तभी कानून लागू नहीं हो रहा, आम आदमी पार्टी का एजेंडा लागू हो रहा है। और तभी चाहे वो मीडिया पर्सनल है, चाहे वो लॉ एंड ऑर्डर का कोलैप्स है, चाहे वो टारगेटेड किलिंग है, चाहे वो ऑपोजिशन लीडर्स को टारगेट करना है, ये सारा इसलिए हो रहा है क्योंकि आपका डी जी पी एडहॉक है। अगर परमानेंट डी जी पी लग जाएगा, उसकी बदली नहीं कर सकते दो साल, फिर वो काम कानून के राही करेगा, केजरीवाल और भगवंत मान के हिसाब से नहीं करेगा। इसलिए Punjab needs a permanent D G P who enforces the law.
Sir, high court ਦੇ ਵਿੱਚ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਕਾਫੀ ਟਿੱਪਣੀਆਂ ਹੋਈਆਂ ਸੀ। ਐਸਐਸਪੀ ਤੱਕ ਐਸਐਸਪੀ ਤੱਕ ਕਿਹਾ ਗਿਆ ਮੋਹਾਲੀ ਤੱਕ।
ਦੇਖੋ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਜਿਹੜਾ ਹੰਸ ਹੈ, ਜੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਵਾਇਲੇਟ ਕਰ ਸਕਦਾ ਹੈ ਤੇ ਉਹ ਕੁਝ ਕਰ ਸਕਦਾ ਹੈ।
ਔਰ ਉਹਨੂੰ ਤਾਂ ਸਸਪੈਂਡ ਹੋ ਕੇ ਉਹਦੇ ਖਿਲਾਫ ਤਾਂ ਕਾਰਵਾਈ ਹੋਣੀ ਚਾਹੀਦੀ। ਮੇਰੇ ਕੇਸ 'ਚ ਵੀ ਅੱਜ ਅੱਜ ਜੱਜ ਸਾਹਿਬ ਨੇ ਉਸ ਇਸ਼ੂ ਨੂੰ ਰੇਜ਼ ਕੀਤਾ ਹੈ, ਜਦ ਉਹਨਾਂ ਨੇ ਇੱਕ ਮੁਲਾਜ਼ਮ ਦੀ, ਸੀਜੀਐਮ ਸਾਹਿਬ ਦੇ ਮੁਲਾਜ਼ਮ ਦੀ ਕੁੱਟਮਾਰ ਕੀਤੀ। ਸੀਜੀਐਮ ਸਾਹਿਬ ਨੇ ਕਿਹਾ, ਉਹ ਮੇਰੇ ਕੇਸ ਨਾਲ ਹੀ ਸੰਬੰਧਿਤ ਸੀ, ਔਰ ਸੀਜੀਐਮ ਸਾਹਿਬ ਨੇ ਕਿਹਾ ਕਿ ਪਰਚਾ ਦਰਜ ਕਰੋ। ਹੰਸ ਨੇ ਤਾਂ ਨਹੀਂ ਕੀਤਾ। ਹੰਸ ਤਾਂ ਇਸ ਜੁਡੀਸ਼ਰੀ ਨੂੰ ਝੂਠ ਬੋਲ ਰਿਹਾ। ਹੰਸ ਸਾਹਿਬ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ 'ਚ ਖੇਲ ਰਿਹਾ। ਹਰਦਾਨ ਹੰਸ ਵਰਗੇ ਅਫਸਰ ਤਾਂ are ticking time bomb for law and order. ਇਹ ਲੋਕ ਤਾਂ ਪੰਜਾਬ ਤੋਂ ਅੱਗ ਲਵਾ ਦੇਣਗੇ ਜਿਸ ਤਰ੍ਹਾਂ ਚੱਲ ਰਹੇ ਬਾਰਡਰ ਸਟੇਟ ਨੂੰ।
ਆ ਗਏ ਹਾਂ, ਅਸੀਂ ਆ ਗਏ ਹਾਂ, ਹਾਂ ਖੜੇ ਹਾਂ ਇੱਥੇ।
ਸਪਸ਼ਟ ਕਹਿ ਰਹੇ ਨੇ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਜੇਕਰ ਐਕਸ਼ਨ ਲੈਣਾ ਹੈ, ਜੇ ਕਾਰਵਾਈ ਕਰਨੀ ਹੈ ਤੇ ਮੇਰੇ ਤੇ ਕਰੋ, ਮੈਂ ਇੱਥੇ ਬੈਠਾ।
ਨੋ, ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਹੈ ਕਿ ਇਹ ਸਾਰੇ ਬਹਾਨੇ ਨਾ ਬਣਾਓ ਤੁਸੀਂ ਮੇਰੇ ਤੱਕ ਪਹੁੰਚਣ ਨੂੰ। ਇਹ ਸਾਰੇ ਇਸ਼ੂਜ਼ ਜੇ ਸਿੱਟ ਬਣੀ ਹੈ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ 'ਚ, ਠੀਕ ਹੈ, ਪਰ ਜਿਹੜੇ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਿੰਨ ਸੌ ਅਠਾਈ ਸਰੂਪਾਂ ਬਾਰੇ ਤਾਂ ਪੁੱਛਗਿੱਛ ਹੀ ਨਹੀਂ ਕੀਤੀ ਜਾ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਦੱਸੋ ਸਾਨੂੰ ਕੀ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਫਿਰ ਇੰਨੀ ਖੇਚਲ ਕਿਉਂ ਕਰੀ ਜਾਂਦੇ ਹੋ, ਮੈਂ ਹੀ ਆ ਗਿਆ। ਮੈਨੂਫੈਕਚਰ ਕਰ ਰਹੇ ਹੋ ਤੁਸੀਂ ਚੀਜ਼ਾਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਲੋਕਾਂ ਨੂੰ ਖੱਜਲ ਕਰ ਰਹੇ ਹੋ, ਤੇ ਜਿਹੜੇ ਏਜੰਡੇ ਤੇ ਤੁਹਾਨੂੰ ਚੱਲਣਾ ਚਾਹੀਦਾ ਉਸ ਤੋਂ ਪਾਸੇ ਹਟ ਕੇ ਜੇ ਟਾਰਗੇਟ ਇੱਕੋ ਹੈ, ਸੁਖਬੀਰ ਸਿੰਘ ਬਾਦਲ ਹੈ, ਤੇ ਸੁਖਬੀਰ ਸਿੰਘ ਬਾਦਲ ਖੜਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਖੂਨ ਹੈ, ਕਦੇ ਪੁਲਿਸ ਤੋਂ ਕਦੇ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਹੈ। ਅੱਜ ਸਰਕਾਰ ਬੁਖਲਾਹਟ ਚ ਆਈ ਹੋਈ ਹੈ, ਸਰਕਾਰ ਦੇ ਪੈਨਿਕ ਰਿਐਕਸ਼ਨਸ ਹੈ ਸਾਰੇ। ਉਹ ਇਸ ਕਰਕੇ ਹੈ ਕਿ ਅਕਾਲੀ ਦਲ ਦਾ ਉਭਾਰ ਜਿਹੜਾ ਉਹ ਇਸ ਸਰਕਾਰ ਤੋਂ, ਇਹ ਸਰਕਾਰ ਉਸ ਉਭਾਰ ਤੋਂ ਡਰੀ ਹੈ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਨਿਭਾਈਆਂ, ਚਾਹੇ ਉਹ ਫਲੱਡ ਰਿਲੀਫ ਦੇ ਦੌਰਾਨ ਹੋਵੇ, ਜਿੱਥੇ ਕੇਂਦਰ ਦੀ ਸਰਕਾਰ ਵੀ ਫੇਲ ਹੋਈ, ਜਿੱਥੇ ਸੂਬੇ ਦੀ ਸਰਕਾਰ ਵੀ ਫੇਲ ਹੋਈ, ਲੋਕਾਂ ਨੇ ਇਹ ਮਹਿਸੂਸ ਕੀਤਾ ਜੇ ਪੰਜਾਬ ਦੇ ਨਾਲ ਅੱਜ ਖੜਾ ਔਖੇ ਵੇਲੇ 'ਚ ਤਾਂ ਸੁਖਬੀਰ ਸਿੰਘ ਬਾਦਲ ਖੜਾ ਹੈ। ਉਸ ਤੋਂ ਬਾਅਦ ਤਰਨ ਤਾਰਨ ਦੀ ਚੋਣ ਆਈ, ਲੋਕਾਂ ਨੇ ਬੜਾ ਭਰਵਾਂ ਸਵਾਗਤ ਸਮਰਥਨ ਦਿੱਤਾ, ਇਸ ਗੱਲ ਦੇ ਬਾਵਜੂਦ ਕਿ ਸਰਕਾਰ ਵੱਲੋਂ ਅੰਨ੍ਹਾ ਤਸ਼ੱਦਦ ਅਕਾਲੀ ਦਲ ਦੇ ਵਰਕਰਾਂ ਤੇ ਢਾਇਆ ਗਿਆ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਆਈਆਂ, ਅਕਾਲੀ ਦਲ ਦਾ ਉਭਾਰ ਉਹਦੇ ਵਿੱਚ ਵੀ ਵੇਖਣ ਨੂੰ ਮਿਲਿਆ। ਸਰਕਾਰ ਇਹਨਾਂ ਗੱਲਾਂ ਤੋਂ ਡਰ ਕੇ ਅੱਜ ਸਾਰੀ ਪੰਜਾਬ ਦੀ ਪੁਲਿਸ ਲਾਅ ਐਂਡ ਆਰਡਰ ਨੂੰ ਛੱਡੋ ਤੁਸੀਂ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਤੇ ਲੱਗੀ ਹੈ। ਹਰ ਬੰਦੇ ਤੇ ਨਿਗਾਹ ਰੱਖੀ ਜਾ ਰਹੀ ਹੈ ਪੁਲਿਸ ਵੱਲੋਂ, ਹਰ ਬੰਦੇ ਦੀ ਕੀ ਮੈਂ ਕਹਾਂ ਫੋਲੋ ਕੀਤੇ ਜਾ ਰਹੇ ਆ ਲੋਕ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਆਨਾ ਬਾਨਾ ਬਹਾਨੇ ਜਿਹੜੇ ਮਰਜ਼ੀ ਬਣਾ ਲੈਣ, ਨਿਸ਼ਾਨਾ ਸੁਖਬੀਰ ਸਿੰਘ ਬਾਦਲ ਬਣਾਇਆ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਔਖੇ ਕਿਉਂ ਹੁੰਦੇ, ਮੈਂ ਹੀ ਆ ਜਾਂਦਾ।
ਜਿਸ ਤਰ੍ਹਾਂ ਤੁਸੀਂ ਖਦਸ਼ਾ ਜਤਾ ਰਹੇ ਹੋ, ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਅਜਿਹਾ ਕਹਿ ਰਹੇ ਨੇ ਕਿ ਅਗਰ ਗ੍ਰਿਫਤਾਰ ਕਰਨਾ ਹੈ ਤੇ ਮੈਨੂੰ ਹੁਣੇ ਕਰ ਲਓ।
ਇੱਕ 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 ਕਰਕੇ ਜਦੋਂ ਆ ਹੀ ਗਏ ਜੀ ਇੱਥੇ, ਗ੍ਰਿਫਤਾਰ ਕਰਨਾ ਹੈ, ਕੁਝ ਪੁੱਛਣਾ ਹੈ, ਤੁਹਾਨੂੰ ਕੁਝ ਚਾਹੀਦਾ ਤੇ ਮੈਂ ਬੈਠਾ ਇੱਥੇ। ਲੋਕਾਂ ਨੂੰ ਕਿਉਂ ਤੰਗ ਕਰਦੇ ਹੋ ਯਾਰ ਤੁਸੀਂ? ਠੀਕ ਹੈ ਨਾ? ਰੋਜ਼ ਡਾਇਰੈਕਸ਼ਨਸ ਜਾ ਰਹੀਆਂ ਇੱਥੋਂ, ਦਿੱਲੀ ਵਾਲਿਆਂ ਤੋਂ ਡਾਇਰੈਕਸ਼ਨਸ ਆ ਰਹੀਆਂ, ਦਿੱਲੀ ਵਾਲਿਆਂ ਦੇ ਨੁਮਾਇੰਦੇ ਬੈਠੇ ਆ, ਉਹ ਡਾਇਰੈਕਸ਼ਨਸ ਦੇ ਰਹੇ ਆ। ਉਹ ਡਾਇਰੈਕਸ਼ਨਸ ਪੁਲਿਸ ਹੈੱਡਕੁਆਟਰ ਰਾਹੀਂ ਜੇ ਤੁਸੀਂ ਅਫਸਰਾਂ ਨੂੰ ਥੱਲੇ ਦੇ ਰਹੇ ਹੋ ਤੇ ਫਿਰ ਮੈਂ ਹੀ ਆ ਜਾਂਦਾ ਇੱਥੇ। ਸੋ ਅੱਜ ਸੁਖਬੀਰ ਸਿੰਘ ਬਾਦਲ ਸਾਰੀ ਕੋਰ ਕਮੇਟੀ ਨਾਲ ਇੱਥੇ ਆਏ ਆ ਤੇ ਬੈਠੇ ਆ ਉੱਤੇ।
ਜਿਹੜੇ ਯੂਥ ਦੇ ਵਰਕਰ ਬੁਲਾਏ ਗਏ ਨੇ, ਜਾਂ ਬਾਹਰ ਵੀ ਬਾਹਰ ਵੀ ਵਰਕਰ ਜਿਹੜੇ ਨੇ ਬਹਿਣ ਦੀ ਤਿਆਰੀ ਕਰ ਰਹੇ?
ਕਿਸੇ ਨੂੰ ਬੁਲਾਇਆ ਨਹੀਂ ਗਿਆ। ਜਿਵੇਂ ਜਿਵੇਂ ਮੈਨੂੰ ਵੀ ਨਹੀਂ ਬੁਲਾਇਆ ਗਿਆ, ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿਸੇ ਨੂੰ ਤੁਹਾਡੇ ਮਾਧਿਅਮ ਰਾਹੀਂ ਲੋਕ ਆਪ ਆ ਰਹੇ ਆ ਯਾਰ। ਕਿਸੇ ਦੇ ਬੁਲਾਇਆ ਭਰਾ ਕੋਈ ਨਹੀਂ ਆਉਂਦਾ। ਜਿੱਥੇ ਕੋਈ ਪ੍ਰੇਮ ਪਿਆਰ, ਜਿੱਥੇ ਕੋਈ ਸਤਿਕਾਰ ਹੋਵੇ ਕਿਸੇ ਇਨਸਾਨ ਦਾ, ਜਿੱਥੇ ਕਿਸੇ ਦੀ ਕਿਸੇ ਪ੍ਰਤੀ ਕੋਈ ਮੈਂ ਕਹਾਂ ਰਿਸਪੈਕਟ ਹੋਵੇ, ਉੱਥੇ ਲੋਕ ਆਪ ਆਉਂਦੇ ਆ। ਤੁਸੀਂ ਵੇਖੋਗੇ।
ਦੀ ਤੈਨਾਤੀ ਹੋ ਗਈ ਹੈ, ਫੋਰਸ ਦੀ ਜਿਹੜੀ ਤੈਨਾਤੀ ਹੋ ਗਈ ਹੈ।
ਹਾਂਜੀ। ਇਹ ਕੋਈ ਪਹਿਲੀ ਵਾਰੀ ਹੋਈ ਹੈ? ਮੈਨੂੰ ਮੇਰੀ ਉਮਰ ਕੋਈ ਬਹੁਤੀ ਨਹੀਂ, ਪਰ ਮੈਨੂੰ ਲੱਗਦਾ ਦੋ ਸੌ ਵਾਰੀ ਤਾਂ ਮੈਂ ਜਾ ਆਇਆ ਹੋਊਂਗਾ ਥਾਣੇ। ਕੀ ਫਰਕ ਪੈ ਜਾਣਾ ਜੀ? ਬੱਸਾਂ ਲਾ ਲਓ, ਟਰੱਕ ਲਾ ਲਓ, ਟੈਂਕ ਲਾ ਲਓ ਯਾਰ, ਠੀਕ ਹੈ ਨਾ? ਲੜਾਈ ਲੜਾਂਗੇ ਪੰਜਾਬ ਦੀ। ਸਾਲ ਰਹਿ ਗਿਆ, ਪੰਜ ਸਾਲ ਕਾਂਗਰਸ ਦੀ ਸਰਕਾਰ ਨੇ ਜ਼ੋਰ ਲਾ ਲਿਆ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਤੇ, ਹਰ ਤਰੀਕੇ ਦਾ ਵਸੀਲਾ ਵਰਤਿਆ।